ਪੰਜਾਬ ਕਹਿੰਦੇ ਨੇ ਉਹ ਸੂਬਾ ਸੀ ਜੋ ਪੂਰੇ ਭਾਰਤ ਨੂੰ ਰੋਟੀ ਦਿੰਦਾ ਸੀ। ਪ੍ਰਦਰਸ਼ਨ ਤਾਂ ਪੰਜਾਬ 'ਚ, ਖਾਲਿਸਤਾਨ ਦੀ ਮੰਗ ਤਾਂ ਪੰਜਾਬ 'ਚ, ਕੈਨੇਡਾ ਜਾਣਾ, ਅਮਰੀਕਾ ਜਾਣਾ ਤਾਂ ਪੰਜਾਬ 'ਚ, ਸਿਆਸੀ ਉਠਾ ਪਟਕ ਤਾਂ ਪੰਜਾਬ 'ਚ। ਪੰਜਾਬ ਉਹ ਮੈਦਾਨ ਬਣ ਗਿਆ ਇਸ ਟਾਈਮ ਜਿੱਥੇ ਪੰਜਾਬ ਦਾ ਫਿਊਚਰ ਖਤਮ ਹੋ ਰਿਹਾ। ਪੰਜਾਬ ਦੀ ਵਿੱਤੀ ਹਾਲਤ ਬਹੁਤ ਖਰਾਬ ਹੈ। ਸਬਜ਼ੀਆਂ ਮਹਿੰਗੀਆਂ ਨੇ, ਦਾਲਾਂ ਮਹਿੰਗੀਆਂ ਨੇ, ਸਾਰਾ ਫਰੂਟ ਮਹਿੰਗਾ ਹੈ, ਲੇਕਿਨ ਅਸੀਂ ਬੜੇ ਹੱਕ ਹਕੂਕ ਨਾਲ ਕਹਿੰਦੇ ਆ ਕਿ ਪੰਜਾਬ ਬੰਦ। ਕਦੇ ਸੋਚਿਆ ਕਿ ਬੰਦ ਦਾ ਕੀ ਅਸਰ ਪੈਂਦਾ ਹੈ?
ਜਿਨ੍ਹਾਂ ਨੂੰ ਕਿਸਾਨਾਂ ਵੱਲੋਂ ਤਿੰਨ ਕਾਲੇ ਕਾਨੂੰਨ ਕਿਹਾ ਗਿਆ ਸੀਗਾ, ਚਾਹੇ ਉਹ ਪ੍ਰਾਈਵੇਟਾਈਜੇਸ਼ਨ ਨੂੰ ਲੈ ਕੇ ਸੀ ਜਾਂ ਕਿਸੇ ਚੀਜ਼ ਨੂੰ ਲੈ ਕੇ ਸੀਗਾ, ਉਹ ਕਾਨੂੰਨ ਦੀ ਗੱਲ ਸੀਗੀ, ਉਹ ਰੱਦ ਹੋਏ, ਸਾਲ ਬਾਅਦ ਉੱਠ ਕੇ ਵਾਪਸ ਆ ਗਏ। ਪਰ ਹੁਣ ਤਾਂ ਕਹਿੰਦੇ ਇੱਕ ਦਰਜਨ ਦੇ ਕਰੀਬ ਵੱਖਰੀ ਵੱਖਰੀ ਮੰਗਾਂ ਦੀ ਲਿਸਟ ਬਣੀ ਹੋਈ ਹੈ।
ਦੇਖੋ ਜੀ, ਉਹ ਕਾਨੂੰਨ ਰੱਦ ਹੋਏ ਪਰ ਲਾਗੂ ਨਹੀਂ ਹੋਏ, ਚਾਹੇ ਸਵਾਮੀਨਾਥਨ ਰਿਪੋਰਟ ਹੋਵੇ। ਇੱਕ ਵਾਰ, ਦੋ ਵਾਰ, ਤਿੰਨ ਵਾਰ, ਹਰ ਛੇ ਮਹੀਨੇ ਬਾਅਦ ਬੰਦ, ਹਰ ਸੱਤ ਮਹੀਨੇ ਬਾਅਦ ਬੰਦ। ਇੰਟਰਨੈਸ਼ਨਲ ਲੈਵਲ ਤੇ ਅਗਰ ਆਪਾਂ ਦੇਖੀਏ, ਜਦੋਂ ਕਿਸਾਨ ਦੀ ਤਸਵੀਰ ਜਾਂਦੀ ਹੈ, ਉਹ ਇਹ ਦੇਖਦੇ ਨੇ ਕਿ ਤੇ ਕਾਨੂੰਨ ਕਿਸਾਨਾਂ ਦੀ ਸੁਣਵਾਈ ਨਹੀਂ। ਚਾਹੇ ਕੋਈ ਵੀ ਰਾਜਨੀਤਿਕ ਪਾਰਟੀ ਹੋਵੇ, ਉਹ ਤਾਂ ਕਿਸਾਨਾਂ ਨੂੰ ਵਰਤਦੇ ਨੇ।
ਪੰਜਾਬ ਕਿਸੇ ਸਮੇਂ ਨੰਬਰ ਇੱਕ ਦਾ ਸੂਬਾ ਸੀਗਾ ਭਾਰਤ ਦਾ, ਅੱਜ ਥੱਲੋਂ ਨੰਬਰ ਦੋ ਤੇ ਹੈ, ਸੈਕੰਡ ਲਾਸਟ ਨੰਬਰ ਤੇ ਪੰਜਾਬ ਪਹੁੰਚਿਆ ਹੋਇਆ ਹੈ। ਕਿਤੇ ਨਾ ਕਿਤੇ ਨਲਾਇਕ ਜਿਹੜੀਆਂ ਸੂਬਾ ਸਰਕਾਰਾਂ ਰਹੀਆਂ ਨੇ ਜਾਂ ਨਲਾਇਕ ਕੇਂਦਰ ਸਰਕਾਰਾਂ ਰਹੀਆਂ ਨੇ, ਇਹਨਾਂ ਨੇ ਸ਼ਾਇਦ ਪੰਜਾਬ ਦਾ ਭਲੀ ਭਾਂਤੀ ਜੋ ਵਧੀਆ ਆਕਾਰ ਸੀ ਉਹ ਬਣਨ ਨਹੀਂ ਦਿੱਤਾ।
ਕਿਸਾਨਾਂ ਨੂੰ ਵੀ ਸਮਝਣਾ ਚਾਹੀਦਾ, ਵਿਚਾਰਾ ਉਹ ਜੋ ਦਰਮਿਆਨਾ ਕਿਸਾਨ ਹੈ, ਜੋ ਦੋ ਦੋ ਤਿੰਨ ਤਿੰਨ ਖੱਤਿਆਂ ਦੀ ਖੇਤੀ ਕਰਦਾ ਹੈ, ਉਹ ਤੁਹਾਡੇ ਵਿੱਚ ਪਿਸ ਰਿਹਾ ਹੈ।
ਇਹ ਤਾਂ ਐ ਜਿੱਦਾਂ ਪੰਜਾਬ ਨੂੰ ਨਾ ਭਾਰਤ ਤੋਂ ਅੱਡ ਹੀ ਕਰਤਾ, ਇੱਕ ਬਾਰਡਰ ਹੀ ਬਣਾਤਾ, ਚੌੜਾ ਬਾਰਡਰ।
ਬਾਰਡਰ ਬਣਾਤਾ ਹੈ ਜੀ, ਬਾਰਡਰ। ਮੈਂ ਤਾਂ ਦੇਖ ਕੇ ਆਇਆ ਥੱਲਿਓਂ, ਜੋ ਜਿੱਥੇ ਉਹ ਘੱਗਰ ਦਰਿਆ ਵਹਿ ਰਿਹਾ ਹੈ, ਤੁਸੀਂ ਉੱਥੋਂ ਵੀ ਨਹੀਂ ਜਾ ਸਕਦੇ ਹੋ। ਉੱਥੇ ਇਹਨਾਂ ਨੇ ਵੱਡੇ ਵੱਡੇ ਟੋਏ ਪੱਟਦੇ ਨੇ ਕਿ ਆਮ ਬੰਦਾ ਵਿਚਾਰਾ ਪੈਦਲ ਨਿਕਲਣਾ ਚਾਹੇ ਤੇ ਪੈਦਲ ਵੀ ਨਹੀਂ ਨਿਕਲ ਸਕਦਾ। ਪਰ ਇਹ ਲੋਕਤੰਤਰ ਦੇ ਅੰਦਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਸਹੀ ਨਹੀਂ ਹੈ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਜਿੰਨੇ ਵੀ ਦਰਸ਼ਕ Ludhiana Live ਨਿਊਜ਼ ਨਾਲ ਜੁੜੇ ਨੇ, ਉਹਨਾਂ ਦੇ ਵੀ ਦਿਲ ਦਿਮਾਗ 'ਚ ਇਸ ਵਕਤ ਮੁੱਦਾ ਚੱਲ ਰਿਹਾ ਹੋਊਗਾ ਪੰਜਾਬ ਨੂੰ ਲੈ ਕੇ, ਦੇਸ਼ ਭਾਰਤ ਨੂੰ ਲੈ ਕੇ। ਜੀ ਹਾਂ, ਭਾਰਤ ਬੰਦ ਦੀ ਕਾਲ, ਪੈਟਰੋਲ ਪੰਪਾਂ ਦੀ ਫਿਰ ਦੁਬਾਰਾ ਹੜਤਾਲ ਵਰਗੇ ਬਣੇ ਹੋਏ ਹਾਲਾਤ, ਨਾਲ ਦੇ ਨਾਲ ਆਉਣ ਵਾਲੀਆਂ ਲੋਕ ਸਭਾ ਚੋਣਾਂ ਤੇ ਸਭ ਤੋਂ ਅਹਿਮ ਮੁੱਦਾ ਕਿ ਕਿਸਾਨੀ ਅੰਦੋਲਨ ਇਸ ਵਕਤ ਕਿਹੜਾ ਰੁਖ ਅਖਤਿਆਰ ਕਰ ਰਿਹਾ ਹੈ। ਚਰਚਾ ਕਰਾਂਗੇ ਇਹਨਾਂ ਸਾਰੇ ਪੁਆਇੰਟਸ ਤੇ। ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਾਣਾ ਸਾਹਿਬ। ਸਰਾਣਾ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ ਜੀ।
ਪਰ ਪੰਜਾਬ ਜਾਂ ਭਾਰਤ, ਇੱਥੇ ਹਾਲਾਤ ਦਿਨ ਬ ਦਿਨ ਨਾ ਅਜੀਬ ਹੁੰਦੇ ਜਾ ਰਹੇ ਹਨ, ਕਿਉਂ, ਕਾਰਨ ਕੀ ਹੈ?
ਸਭ ਤੋਂ ਵੱਡੀ ਗੱਲ ਜੀ, ਪੰਜਾਬ ਕਹਿੰਦੇ ਨੇ ਉਹ ਸੂਬਾ ਸੀ ਜੋ ਪੂਰੇ ਭਾਰਤ ਨੂੰ ਰੋਟੀ ਦਿੰਦਾ ਸੀ। ਬਿਲਕੁਲ ਜੀ, ਇਹ ਇਤਿਹਾਸ ਗਵਾਹ ਹੈ, ਆਪਾਂ ਪਿੱਛੇ ਚਲੇ ਜਾਈਏ। ਲੇਕਿਨ ਹੁਣ ਪੰਜਾਬ ਉਹ ਸੂਬਾ ਹੈ ਜਿਹੜੀ ਰਾਜਨੀਤੀ ਪੂਰੀ ਪੰਜਾਬ ਤੋਂ ਧੂਰਾ ਬਣ ਗਿਆ, ਘੁੰਮਦੀ ਹੈ। ਪ੍ਰਦਰਸ਼ਨ ਤਾਂ ਪੰਜਾਬ 'ਚ, ਖਾਲਿਸਤਾਨ ਦੀ ਮੰਗ ਤਾਂ ਪੰਜਾਬ 'ਚ, ਕੈਨੇਡਾ ਜਾਣਾ, ਅਮਰੀਕਾ ਜਾਣਾ ਤਾਂ ਪੰਜਾਬ 'ਚ, ਸਿਆਸੀ ਉਠਾ ਪਟਕ ਤਾਂ ਪੰਜਾਬ 'ਚ। ਪੰਜਾਬ ਉਹ ਮੈਦਾਨ ਬਣ ਗਿਆ ਇਸ ਟਾਈਮ ਜਿੱਥੇ ਪੰਜਾਬ ਦਾ ਫਿਊਚਰ ਖਤਮ ਹੋ ਰਿਹਾ। ਉਹ ਕਿਵੇਂ? ਇਸ ਕਰਕੇ ਕਿਉਂਕਿ ਪੰਜਾਬ ਦੇ ਨੌਜਵਾਨ ਨੂੰ ਸਹੀ ਦਿਸ਼ਾ ਤੇ ਦਸ਼ਾ ਨਹੀਂ ਮਿਲ ਪਾ ਰਹੀ ਹੈ।
ਨਹੀਂ ਮਿਲਦਾ।
ਹੁਣ ਪੰਜਾਬ ਬੰਦ ਦੀ ਗੱਲ ਲੈ ਲਓ, ਹਰ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ, ਸੱਤ ਮਹੀਨੇ ਬਾਅਦ ਕੋਈ ਨਾ ਕੋਈ ਕਾਲ ਆਈ ਰਹਿੰਦੀ ਹੈ ਕਿ ਪੰਜਾਬ ਬੰਦ ਹੈ, ਚਾਹੇ ਉਹ ਸਮਾਜ ਸੇਵਿਕਾ ਵੱਲੋਂ ਹੋਵੇ, ਚਾਹੇ ਰਾਜਨੀਤਿਕ ਵੱਲੋਂ ਹੋਵੇ, ਚਾਹੇ ਕਾਂਗਰਸੀ ਵੱਲੋਂ ਹੋਵੇ, ਚਾਹੇ ਕਿਸੇ ਦਲ ਵੱਲੋਂ ਹੋਵੇ, ਚਾਹੇ ਕਿਸਾਨਾਂ ਵੱਲੋਂ ਹੋਵੇ। ਪੰਜਾਬ ਦੀ ਵਿੱਤੀ ਹਾਲਤ ਬਹੁਤ ਖਰਾਬ ਹੈ। ਸਬਜ਼ੀਆਂ ਮਹਿੰਗੀਆਂ ਨੇ, ਦਾਲਾਂ ਮਹਿੰਗੀਆਂ ਨੇ, ਸਾਰਾ ਫਰੂਟ ਮਹਿੰਗਾ ਹੈ, ਲੇਕਿਨ ਅਸੀਂ ਬੜੇ ਹੱਕ ਹਕੂਕ ਨਾਲ ਕਹਿੰਦੇ ਆ ਕਿ ਪੰਜਾਬ ਬੰਦ। ਕਦੇ ਸੋਚਿਆ ਕਿ ਬੰਦ ਦਾ ਕੀ ਅਸਰ ਪੈਂਦਾ ਹੈ? ਬਾਕੀ ਤੁਸੀਂ ਬੇਦੀ ਸਾਹਿਬ ਕਿਸਾਨਾਂ ਦੀ ਗੱਲ ਕੀਤੀ ਹੈ ਕਿ ਕਿਸਾਨ ਇਸ ਟਾਈਮ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਇਹ ਕਿਹੜੀ ਨਵੀਂ ਗੱਲ ਹੈ? ਦੋ ਸਾਲ ਪਹਿਲੇ ਕਿਸਾਨ ਜਾ ਕੇ ਬੈਠੇ ਸੀ ਕਿ ਕਿਸਾਨ ਨੂੰ ਉਦੋਂ ਫੈਸਲਾ ਕਰਵਾ ਕੇ ਨਹੀਂ ਉੱਠਣਾ ਚਾਹੀਦਾ ਸੀ, ਕਿਉਂਕਿ ਕਿਸਾਨਾਂ ਦੀ ਫਿਊਚਰ ਦੀ ਗੱਲ ਸੀ, ਭਵਿੱਖ ਭਵਿੱਖ ਦੀ ਗੱਲ ਸੀ। ਲੇਕਿਨ ਉਦੋਂ ਚਾਹੇ ਕੇਂਦਰ ਦੀ ਗੱਲ ਕਰ ਲਓ, ਚਾਹੇ ਸਿਆਸਤਦਾਨ ਦੀ ਗੱਲ ਕਰ ਲਓ, ਇਹਨਾਂ ਨੂੰ ਮੈਂ ਸਿੱਧੀ ਕਹੂੰਗਾ ਮਿੱਠੀ ਗੋਲੀ ਦਿੱਤੀ ਗਈ। ਇਹ
ਇਹ ਸਾਨਾ ਸਾਹਿਬ, ਉਹਨਾਂ ਦੇ ਤਿੰਨ ਕਾਨੂੰਨ ਸੀ ਜਿਨ੍ਹਾਂ ਨੂੰ ਕਿਸਾਨਾਂ ਵੱਲੋਂ ਤਿੰਨ ਕਾਲੇ ਕਾਨੂੰਨ ਕਿਹਾ ਗਿਆ ਸੀਗਾ, ਚਾਹੇ ਉਹ ਪ੍ਰਾਈਵੇਟਾਈਜੇਸ਼ਨ ਨੂੰ ਲੈ ਕੇ ਸੀ ਜਾਂ ਕਿਸੇ ਚੀਜ਼ ਨੂੰ ਲੈ ਕੇ ਸੀਗਾ, ਉਹ ਕਾਨੂੰਨ ਦੀ ਗੱਲ ਸੀਗੀ, ਉਹ ਰੱਦ ਹੋਏ, ਸਾਲ ਬਾਅਦ ਉੱਠ ਕੇ ਵਾਪਸ ਆ ਗਏ। ਪਰ ਹੁਣ ਤਾਂ ਕਹਿੰਦੇ ਇੱਕ ਦਰਜਨ ਦੇ ਕਰੀਬ ਵੱਖਰੀ ਵੱਖਰੀ ਮੰਗਾਂ ਦੀ ਲਿਸਟ ਬਣੀ ਹੋਈ ਹੈ।
ਦੇਖੋ ਜੀ, ਉਹ ਕਾਨੂੰਨ ਰੱਦ ਹੋਏ ਪਰ ਲਾਗੂ ਨਹੀਂ ਹੋਏ, ਚਾਹੇ ਸਵਾਮੀਨਾਥਨ ਰਿਪੋਰਟ ਹੋਵੇ, ਕਈ ਐਵੇਂ ਦੀ ਚੀਜ਼ਾਂ ਸੀ, ਚਾਹੇ ਪੂਰੇ ਭਾਰਤ ਅੰਦਰ ਕਿਸਾਨਾਂ ਤੇ ਜੋ ਕਰਜ਼ਾ ਹੈ ਉਹਦੀ ਮਾਫੀ ਦੀ ਗੱਲ ਹੋਵੇ, ਚਾਹੇ ਪੀਲੀਭੀਤ ਵਿੱਚ ਜੋ ਕਿਸਾਨ ਮਾਰੇ ਗਏ, ਮਤਲਬ ਕਈ ਐਵੇਂ ਦੀ ਗੱਲਾਂ ਨੇ।
ਹੂੰ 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 ਹੂੰ
ਉਦੋਂ ਤਾਂ ਸਰਕਾਰ ਨੇ ਮੰਨ ਲਿਆ, ਲਖੀਮਪੁਰ ਖੀਰੀ ਹੋ ਗਿਆ, ਉਦੋਂ ਮੰਨ ਲਿਆ ਪਰ ਲਾਗੂ ਨਹੀਂ ਕੀਤਾ, ਜਿਸ ਕਰਕੇ ਕਿਸਾਨਾਂ ਨੂੰ ਦੁਬਾਰਾ।
ਲਖੀਮਪੁਰ ਖੀਰੀ ਸਾਰਾ ਕੁਝ ਹੀ ਵਿੱਚ। ਹਾਂ। ਹੂੰ ਹੂੰ
ਲੇਕਿਨ ਇੱਕ ਗੱਲ ਹੋਰ ਮੈਂ ਦੱਸੂਗਾ, ਲੋਕ ਇਹਨੂੰ ਰਾਜਨੀਤਿਕ ਦ੍ਰਿਸ਼ਟੀਕੋਣ ਨਾਲ ਦੇਖ ਰਹੇ ਨੇ, ਕਿਉਂਕਿ ਐਮਪੀ ਦੇ ਇਲੈਕਸ਼ਨ ਬਿਲਕੁਲ ਨੇੜੇ ਨੇ।
ਹੂੰ
ਲੋਕ ਕਹਿ ਰਹੇ ਨੇ ਕਿ ਜਿਹੜਾ ਵਿਪਕਸ਼ ਹੈ ਉਹਨੇ ਕੋਈ ਸਿਆਸਤ ਖੇਡੀ ਹੈ ਕਿ ਹੁਣ ਪਕਸ਼ ਨੂੰ ਦਬਾਉਣ ਲਈ, ਯਾਨੀ ਕਿ ਬੀਜੇਪੀ ਨੂੰ ਦਬਾਉਣ ਲਈ ਹੁਣ ਇਹ ਮੁੱਦੇ ਨੂੰ ਸਰਗਰਮ ਕਰ ਦੋ, ਫਿਰ ਕਿਸਾਨ ਪਹੁੰਚ ਜਾਣ ਉੱਥੇ ਤੇ ਲੋਕ ਇਹ ਨਾ ਕਹਿਣ ਕਿ ਅਸੀਂ ਕਿਸਾਨਾਂ ਦਾ ਹੱਕ ਲੈਣ ਲਈ ਉੱਥੇ ਪਹੁੰਚੇ ਹਾਂ, ਇਹਦੇ 'ਚ ਸਿਆਸਤ ਨਹੀਂ ਹੈ।
ਹੂੰ ਠੀਕ ਹੈ। ਹੂੰ
ਲੋਕ ਇਸ ਦ੍ਰਿਸ਼ਟੀਕੋਣ ਨਾਲ ਵੀ ਦੇਖ ਰਹੇ ਨੇ ਕਿਤੇ ਵਿੱਚ ਰਾਜਨੀਤੀ ਹੋ ਰਹੀ ਹੈ। ਦੂਸਰਾ, ਕੇਂਦਰ ਬਹੁਤ ਜਲਦੀ ਚੁਣਾਵ ਕਰਾ ਦੂਗਾ, ਜੋ ਸਾਨੂੰ ਮਹਿਸੂਸ ਹੋ ਰਿਹਾ ਹੈ, ਆਮ ਲੋਕ ਕਹਿ ਰਹੇ ਨੇ।
ਨਹੀਂ ਤਾਂ ਨਾਰਮਲੀ ਮਈ ਦੇ ਮਹੀਨੇ 'ਚ ਚੋਣਾਂ ਬਣਦੀਆਂ ਨੇ, ਜੋ ਲੋਕ ਸਭਾ ਚੋਣਾਂ ਹੁੰਦੀਆਂ ਨੇ, ਤਾਂ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਮਈ ਤੋਂ ਪਹਿਲਾਂ ਅਪ੍ਰੈਲ 'ਚ ਵੀ ਹੋ ਸਕਦੀਆਂ ਨੇ?
ਬਿਲਕੁਲ ਜੀ ਬਿਲਕੁਲ, ਇਹ ਤਾਂ ਕੇਂਦਰ ਦੀ ਗੱਲ ਹੈ, ਕਿਉਂਕਿ ਆਪਣੇ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਲਓ, ਇੱਕ ਸਾਲ ਤੋਂ ਜ਼ਿਆਦਾ ਹੋ ਗਿਆ ਹੈ ਬਸ ਖਤਮ ਹੋਏ ਨੂੰ, ਹਾਂ ਜਿਹੜਾ ਹਾਊਸ ਭੰਗ ਹੋਇਆ ਹੈ,
ਹੂੰ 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 ਉਹ ਤਾਂ ਪਿਛਲੇ ਸਾਲ ਮਾਰਚ ਦਾ ਹੋਇਆ ਹੋਇਆ ਜੀ।
ਮੈਂ ਹਜੇ ਤੱਕ ਨਹੀਂ ਇਲੈਕਸ਼ਨ ਹੋਏ।
ਹੂੰ
ਜੇ ਅਗਰ ਰਾਜ ਸਰਕਾਰਾਂ ਆਪਣੇ ਸਵਾਰਥ ਲਈ ਰਾਜਨੀਤੀ ਕਰ ਸਕਦੀਆਂ ਨੇ, ਉਹ ਤਾਂ ਕੇਂਦਰ ਹੈ, ਕੇਂਦਰ ਆਪਣੇ ਸਵਾਰਥ ਲਈ ਕੋਈ ਨਾ ਕੋਈ ਤਾਂ।
ਹੂੰ ਹੂੰ ਠੀਕ ਹੈ। ਪਰ ਸਰਣਾ ਸਾਹਿਬ, ਤੁਸੀਂ ਪਕਸ਼ ਵਿਪਕਸ਼ ਦੀ ਗੱਲ ਕੀਤੀ ਹੈ। ਜੇ ਆਪਾਂ ਗੱਲ ਕਰੀਏ ਇਸ ਵਕਤ ਬੀਜੇਪੀ ਕੇਂਦਰ 'ਚ ਹੈਗੀ ਹੈ, ਉਹ ਪਕਸ਼ ਪਾਰਟੀ ਹੈ। ਵਿਪਕਸ਼ ਦੀ ਗੱਲ ਕਰਦੇ ਆ, ਨਾਲ ਜਿਹੜੇ ਖੱਬੇ ਪੱਖੀਆਂ ਪਾਰਟੀਆਂ ਹੁੰਦੀਆਂ ਨੇ, ਜਿੱਦਾਂ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਚੱਲ ਰਿਹਾ ਹੈ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਇਹ 'ਚ ਜਿਹੜੀਆਂ ਸੈਂਟਰਲ ਟ੍ਰੇਡ ਯੂਨੀਅਨ ਹੁੰਦੀਆਂ ਨੇ, ਉਹ ਨਾ ਆਪਾਂ ਭੁੱਲੀਏ, ਉਹ ਵੀ ਬੜਾ ਵੱਡਾ ਰੋਲ ਪਲੇ ਕਰ ਰਹੀਆਂ ਨੇ, ਨਾਲ ਸਾਥ ਦੇ ਰਹੀਆਂ ਨੇ। ਜੇ ਅੱਜ ਭਾਰਤ ਬੰਦ ਦੀ ਕਾਲ ਆਈ ਹੋਈ ਹੈ ਤਾਂ ਉਹਨਾਂ ਦਾ ਵੀ ਵੱਲੋਂ ਬਕਾਇਦਾ ਵਿੱਚ ਸਮਰਥਨ ਹੈ।
ਬਿਲਕੁਲ ਜੀ, ਮਜ਼ਦੂਰਾਂ ਵੱਲੋਂ ਇਹ ਕਾਲ ਆਈ ਹੋਈ ਹੈ ਕਿ ਪੰਜਾਬ ਬੰਦ ਹੈ, ਇਹਦਾ ਸਮਰਥਨ ਕਿਸਾਨਾਂ ਨੇ ਕੀਤਾ ਹੈ।
ਹੂੰ ਹੂੰ ਹੂੰ
ਹਾਲਾਂਕਿ ਪੰਜਾਬ ਦੇ ਹਜੇ ਤੱਕ ਦੀ ਗੱਲ ਜੋ ਮੈਂ ਕਹਿ ਰਿਹਾ, ਮਿਲਾ ਜੁਲਾ ਅਸਰ ਆ ਰਿਹਾ। ਕੁਝ ਕਹਿ ਰਹੇ ਨੇ ਠੀਕ ਹੈ ਪੰਜਾਬ ਬੰਦ ਹੈ, ਕਿਸਾਨਾਂ ਦੇ ਹਿੱਤ, ਮਜ਼ਦੂਰਾਂ ਦੇ ਹਿੱਤ ਲਈ ਬੰਦ ਹੈ, ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਇਹ ਬੰਦ ਕਿੰਨੀ ਵਾਰ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਹਰ ਛੇ ਮਹੀਨੇ ਬਾਅਦ ਬੰਦ, ਹਰ ਸੱਤ ਮਹੀਨੇ ਬਾਅਦ ਬੰਦ।
ਹੂੰ ਹੂੰ ਹੂੰ
ਇੰਟਰਨੈਸ਼ਨਲ ਲੈਵਲ ਤੇ ਅਗਰ ਆਪਾਂ ਦੇਖੀਏ, ਜਦੋਂ ਕਿਸਾਨ ਦੀ ਤਸਵੀਰ ਜਾਂਦੀ ਹੈ, ਉਹ ਇਹ ਦੇਖਦੇ ਨੇ ਕਿ ਤੇ ਕਿਸਾਨਾਂ ਦੀ ਸੁਣਵਾਈ ਨਹੀਂ, ਚਾਹੇ ਕੋਈ ਵੀ ਰਾਜਨੀਤਿਕ ਪਾਰਟੀ ਹੋਵੇ, ਉਹ ਤਾਂ ਕਿਸਾਨਾਂ ਨੂੰ ਵਰਤਦੇ ਨੇ।
ਹੂੰ ਹੂੰ ਹੂੰ
ਈਵਨ ਤੱਕ ਹੋ ਸਕਦਾ ਹੈ ਕੁਝ ਕਿਸਾਨ ਲੀਡਰ ਵੀ ਕਿਸੇ ਨਾ, ਕਿਉਂਕਿ ਕਿਸਾਨ ਲੀਡਰ ਤੁਸੀਂ ਦੇਖ ਲਓ ਬੇਦੀ ਸਾਹਿਬ, ਇਲੈਕਸ਼ਨ ਹੋਇਆ ਸੀ ਤੇ ਕਿਸਾਨ ਲੀਡਰ ਵੀ ਇਲੈਕਸ਼ਨ ਲੜੇ ਸੀ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ ਸੀ, ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਏ ਸੀ।
ਹੂੰ ਜ਼ਬਤ ਹੋ ਗਈਆਂ ਸੀਗੀਆਂ, ਨਹੀਂ ਪਾਈ ਸੀ।
ਤੇ ਕਿਸਾਨਾਂ ਨੂੰ ਵੀ ਸਮਝਣਾ ਚਾਹੀਦਾ, ਵਿਚਾਰਾ ਉਹ ਜੋ ਦਰਮਿਆਨਾ ਕਿਸਾਨ ਹੈ, ਜੋ ਦੋ ਦੋ ਤਿੰਨ ਤਿੰਨ ਖੱਤਿਆਂ ਦੀ ਖੇਤੀ ਕਰਦਾ ਹੈ, ਉਹ ਤੁਹਾਡੇ ਵਿੱਚ ਪਿਸ ਰਿਹਾ ਹੈ।
ਹੂੰ
ਇੱਕ ਮੈਂ ਅੱਜ ਪੋਸਟ ਪੜ੍ਹ ਰਿਹਾ ਸੀ, ਲੈਂਡ ਕਰੂਜ਼ਰ ਕਾਰ ਸੀ, ਉਹਦੇ ਉੱਪਰ ਕਿਸਾਨੀ ਝੰਡਾ ਲੱਗਾ ਹੋਇਆ ਸੀ ਤੇ ਕਿਸੇ ਨੇ ਥੱਲੇ ਪੋਸਟ ਪਾਈ ਹੋਈ ਸੀ, ਇਹਦਾ ਜ਼ਰੂਰ ਕਰਜ਼ਾ ਮਾਫ ਕਰਿਓ।
ਹੂੰ ਹੂੰ ਹਾਂ ਵੀ ਦੋ ਕਰੋੜ ਦੀ ਟੋਇਟਾ ਦੀ ਲੈਂਡ ਕਰੂਜ਼ਰ ਗੱਡੀ ਤੇ ਇਹਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ।
ਹਾਂ, ਇਹਦਾ ਜ਼ਰੂਰ ਮਤਲਬ ਜੇ ਅਗਰ ਕਿਸਾਨਾਂ ਦੀ ਗੱਲ ਕਰ ਲਈਏ, ਘਰਾਂ 'ਚ ਫਾਰਚੂਨ ਖੜੀ ਹੈ, ਘਰਾਂ 'ਚ ਕਿੰਨੀ ਵੱਡੀਆਂ ਵੱਡੀਆਂ ਕਾਰਾਂ ਖੜੀਆਂ ਨੇ, ਘਰਾਂ 'ਚ ਕਿੰਨੀ ਵੱਡੀਆਂ ਵੱਡੀਆਂ ਇਹਨਾਂ ਦੇ ਮਸ਼ੀਨਰੀਆਂ ਖੜੀਆਂ ਨੇ, ਉੱਪਰ ਝੰਡੇ ਲੱਗੇ ਨੇ, ਤੇ ਕਿਸੇ ਨੇ ਪੋਸਟ ਪਾਈ ਸੀ ਕਿ ਆਹ ਵਿਚਾਰਾ ਗਰੀਬ ਕਿਸਾਨ ਹੈ, ਇਹਦਾ ਜ਼ਰੂਰ ਕਰਜ਼ਾ ਮਾਫ ਕਰੋ।
ਹੂੰ ਹੂੰ ਹੂੰ
ਦੇਖੋ ਜੀ, ਮੈਂ ਉਨ ਖਾਸ ਕਰ ਉਨ ਕਿਸਾਨਾਂ ਲਈ ਕਹੂੰਗਾ ਜਿਹੜੇ ਕਿਸਾਨ ਐਕਚੁਅਲ ਗਰੀਬ ਨੇ, ਜਿਹੜੇ ਫਾਹਾ ਲੈ ਰਹੇ ਨੇ, ਜਿਹੜੇ ਦਵਾਈਆਂ ਪੀ ਕੇ ਮਰ ਰਹੇ ਨੇ।
ਹੂੰ ਸਰਣਾ ਸਾਹਿਬ, ਉਹ ਵੀ ਜ਼ਿਆਦਾ ਨੇ, ਦੋ ਤਿੰਨ ਲੱਖ ਰੁਪਏ ਦੇ ਕਰਜ਼ੇ ਪਿੱਛੇ ਫਾਹੇ ਲੈ ਰਹੇ ਕਿਸਾਨ, ਤੇ ਰੋਜ਼ ਇੱਕ ਦੀ ਖਬਰ ਹੈ ਜੀ ਆਈ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ, ਇਹ ਕਿਸਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਔਰ ਖਾਸ ਕਰ ਸਾਡੀ ਰਾਜਨੀਤਿਕ ਜਿੰਨੇ ਵੀ ਦਲ ਨੇ, ਚਾਹੇ ਕਿਸੇ ਵੀ ਪਾਰਟੀ ਤੋਂ ਸੰਬੰਧ ਰੱਖਦੇ ਹੋਣ, ਉਹ ਇਹਨਾਂ ਦੀ ਹਿੱਤ ਦੀ ਗੱਲ ਕਰਨ, ਨਾ ਕਿ ਇਹਨਾਂ ਦਾ ਪ੍ਰਯੋਗ ਕਰਨ ਰਾਜਨੀਤੀ ਕਰਨ ਲਈ।
ਹੂੰ ਹੂੰ
ਕਿਉਂਕਿ ਹੁਣ ਅਕਾਲੀ ਦਲ ਨੇ ਵੀ ਮੰਥਨ, ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਸੀ, ਹੁਣ ਚੰਡੀਗੜ੍ਹ ਜਾ ਕੇ ਮੰਥਨ ਕਰ ਰਿਹਾ ਹੈ ਕਿ ਅਸੀਂ ਕਿਸਾਨਾਂ ਨਾਲ ਆ।
ਹੂੰ ਹੂੰ
ਉਲਟਾ ਤਾਂ ਤੁਸੀਂ ਕੇਂਦਰ ਸਰਕਾਰ ਦੇ ਨਾਲ ਸਮਰਥਨ ਦਿੱਤਾ ਹੋਇਆ ਸੀਗਾ, ਫਿਰ ਤੁਸੀਂ ਕਿਹਾ ਕਿ ਮੈਂ ਸਮਰਥਨ ਇਸ ਕਰਕੇ ਛੱਡਿਆ ਬੀਬੀ ਹਰਸਿਮਰਤ ਕੌਰ ਬਾਦਲ ਨੇ, ਕਿ ਇਸ ਕਰਕੇ ਛੱਡਿਆ ਕਿਉਂਕਿ ਇਹ ਕਿਸਾਨਾਂ ਦੇ ਹਿੱਤਕਰ ਨਹੀਂ ਨੇ। ਹੁਣ ਅੰਦਰੋਂ ਮੈਨੂੰ ਫੇਰ ਪਤਾ ਲੱਗਾ ਕਿ ਅਕਾਲੀ ਦਲ ਨਾਲ ਫੇਰ ਇਹਨਾਂ ਦਾ ਗਠਬੰਧਨ ਹੋ ਰਿਹਾ ਹੈ।
ਪਰ ਉਦੋਂ ਬੀਬੀ ਬਾਦਲ ਜੀ ਦੀ ਬੜੀ ਵੱਡੀ ਕੁਰਬਾਨੀ ਸੀ, ਫੂਡ ਪ੍ਰੋਸੈਸਿੰਗ ਮੰਤਰੀ ਸੀਗੇ ਕੇਂਦਰ ਸਰਕਾਰ ਦੇ ਵਿੱਚ, ਉਹ ਪੋਸਟ ਛੱਡਣੀ ਸੌਖੀ ਨਹੀਂ ਹੁੰਦੀ।
ਪਰ ਕਹਿੰਦੇ ਨੇ ਨਾ, ਅਗਰ ਪੋਸਟ ਉਹ ਨਾ ਛੱਡਦੇ ਤੇ ਪੰਜਾਬ 'ਚ ਇਹਨਾਂ ਦਾ ਅਸਤਿਤਵ ਹੈ ਉਹ ਖਤਮ ਹੋ ਜਾਣਾ।
ਹਾਂ, ਉਹ ਖਤਮ ਹੋ ਜਾਣਾ।
ਇਸ ਕਰਕੇ ਇਹਨਾਂ ਨੇ ਚੁਣਿਆ ਪੰਜਾਬ ਕਿ ਅਸੀਂ ਪੰਜਾਬ ਨੂੰ ਬਚਾਉਣਾ ਹੈ। ਪੰਜਾਬ ਨੂੰ ਕੀ ਬਚਾਉਣਾ? ਪੰਜਾਬ ਦੀ ਸਿਆਸਤ ਨੂੰ ਬਚਾਉਣਾ ਤੇ ਅਕਾਲੀ ਦਲ ਨੂੰ ਬਚਾਉਣਾ। ਹੁਣ ਅਕਾਲੀ ਦਲ ਆਪਣਾ ਅਸਤਿਤਵ ਲੱਭਣ ਲਈ ਪੰਜਾਬ ਬਚਾਓ ਯਾਤਰਾ ਕੱਢ ਰਿਹਾ। ਜਿੰਨੇ ਸੀਨੀਅਰ ਆਗੂ ਨੇ ਅਕਾਲੀ ਦਲ ਦੇ, ਜੇ ਮੈਂ ਉਂਗਲੀ ਤੇ ਗਿਣਾ ਦਵਾਂ ਨਾ, ਚਾਹੇ ਢੀਂਡਸਾ ਸਾਹਿਬ ਹੈ, ਸਭ ਇਹਨਾਂ ਨੂੰ ਛੱਡ ਕੇ ਚਲੇ ਗਏ ਸੀ।
ਬਿਲਕੁਲ ਠੀਕ ਹੈ।
ਜਦ ਤਾਈਂ ਵੱਡਾ ਬਾਦਲ ਸੀਗਾ, ਉਹਨਾਂ ਲੋਕ ਕਹਿੰਦੇ ਸੀ ਕਿ ਬਾਬਾ ਬੋਹੜ ਸੀ, ਰਾਜਨੀਤੀ ਦੇ ਥੰਮ ਸੀਗੇ ਤੇ ਲੋਕ ਉਹਨਾਂ ਦੀ ਬੜੀ ਰਿਸਪੈਕਟ ਕਰਦੇ ਸੀ। ਜਦੋਂ ਉਹ ਗਏ, ਉਸ ਤੋਂ ਬਾਅਦ ਅਕਾਲੀ ਦਲ ਖੇਰੂ ਖੇਰੂ ਹੋ ਚੁੱਕਾ ਹੈ, ਆਪਣਾ ਅਸਤਿਤਵ ਸੰਭਾਲ ਲਿਆ ਹੈ, ਲੇਕਿਨ ਕਿਤੇ ਵੀ ਨਹੀਂ। ਦੂਸਰੀ ਤਰਫ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ, ਬੇਦੀ ਸਾਹਿਬ, ਮੈਂ ਆਪ ਤੁਹਾਨੂੰ ਦੱਸ ਦਿੰਦਾ, ਇਸ ਵਾਰ ਬੀਜੇਪੀ ਪੰਜਾਬ ਵਿੱਚ ਬਹੁਤ ਵਧੀਆ ਕਰੂਗੀ।
ਕਾਰਨ?
ਕਾਰਨ ਇਹ ਹੈ ਕਿ ਦੇਖੋ, ਜਿਹੜੀ ਸਰਕਾਰ ਕੇਂਦਰ 'ਚ ਹੁੰਦੀ ਹੈ, ਉਹੀ ਸਰਕਾਰ ਰਾਜ 'ਚ ਹੋਣੀ ਚਾਹੀਦੀ ਹੈ, ਤਾਂ ਰਾਜ ਦਾ ਭਲਾ ਹੁੰਦਾ ਹੈ।
ਗਰੋਥ, ਡਿਵੈਲਪਮੈਂਟ, ਇਹ ਗੱਲ ਸੱਚ ਹੈ।
ਹਾਂ, ਬਿਲਕੁਲ ਭਲਾ ਹੁੰਦਾ ਹੈ। ਲੇਕਿਨ ਕਿਉਂਕਿ ਹੁਣ ਇੱਥੇ ਕੀ ਹੈ, ਹੁਣ ਮਾਨ ਸਾਹਿਬ ਆਰੋਪ ਲਾ ਦਿੰਦੇ ਨੇ ਬੀਜੇਪੀ ਸਾਨੂੰ ਕੁਝ ਦੇ ਨਹੀਂ ਤੇ ਬੀਜੇਪੀ ਆਰੋਪ ਲਾ ਦਿੰਦੀ ਹੈ ਅਸੀਂ ਭੇਜਾ ਪੈਸਾ ਭੇਜਿਆ ਹੈ, ਇਹ ਪੈਸੇ ਦਾ ਉਪਯੋਗ ਕਰ ਨਹੀਂ ਰਹੇ।
ਦੇ ਨਹੀਂ ਰਹੀ ਪਿੱਛੋਂ। ਸਬਸਿਡੀ ਹੁੰਦੀ ਹੈ, ਫੰਡਸ ਹੁੰਦੇ ਨੇ, ਅੱਧੇ ਅੱਧੇ ਹੁੰਦੇ ਆ। ਜਿਹੜਾ S G S T, C G S T ਹੁੰਦਾ, ਇਹ ਵੀ ਤਾਂ ਹਾਫ ਹਾਫ ਹੀ ਹੁੰਦਾ, ਸਾਰਾ ਕੁਝ ਤਰੀਕੇ ਨਾਲ ਚੱਲਦਾ। ਬਿਲਕੁਲ ਠੀਕ ਹੈ।
ਬਿਲਕੁਲ ਬਿਲਕੁਲ। ਪੰਜਾਬ ਦੀ ਸਿਆਸਤ ਕਿਤੇ ਨਾ ਕਿਤੇ ਬਦਲੂਗੀ, ਕਿਉਂਕਿ ਉਹਨਾਂ ਨੇ ਅਕਾਲੀ ਦਲ ਨੂੰ ਵੀ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ। ਅਗਰ ਹੁਣ ਕੁਝ ਬਚਿਆ ਹੈ ਤੇ ਭਾਰਤੀ ਜਨਤਾ ਪਾਰਟੀ।
ਪਰ ਸਰਨਾ ਸਾਹਿਬ, ਤੇਰਾਂ ਸੀਟਾਂ ਐਮਪੀ ਦੀਆਂ ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ ਮਨਾਲੀ, ਚੌਦਾਂ ਬਣਦੀਆਂ ਨੇ। ਕੀ ਇਹ ਕੇਂਦਰ ਸਰਕਾਰ ਨੂੰ ਫਿਰ ਮੈਟਰ ਕਰਦੀਆਂ ਨੇ? ਜਿੱਥੇ ਸਾਢੇ ਪੰਜ ਸੌ ਸੀਟਾਂ ਦੀ ਕਹਾਣੀ ਹੋਵੇ, ਉਹ ਤੇਰਾਂ ਚੌਦਾਂ ਨੂੰ ਗੋਲਦੇ ਆ।
ਪਿਛਲੀ ਵਾਰ ਵੀ ਉਹਨਾਂ ਨੇ, ਚਾਹੇ ਇਹਨਾਂ ਦਾ ਸੰਨੀ ਦੇਵਲ ਹੋਵੇ, ਇਹਨਾਂ ਮੇਰੇ ਖਿਆਲ ਨਾਲ ਦੋ ਸੀਟਾਂ ਸੀ, ਉਹ ਦੋ ਸੀਟਾਂ ਨੂੰ ਉਹਨਾਂ ਨੇ ਜੇ ਅਗਰ ਕੱਢ ਦਈਏ ਤਾਂ ਵੀ ਇਹਨਾਂ ਦਾ ਬਹੁਮਤ ਬਹੁਤ ਜ਼ਿਆਦਾ ਸੀਗਾ। ਤਾਂ ਹਾਲਾਂਕਿ ਪੰਜਾਬ ਨੂੰ ਇਹ ਕਾਊਂਟ ਨਹੀਂ ਕਰਦੇ, ਲੇਕਿਨ ਅਸੀਂ ਸੋਚਦੇ ਹਾਂ, ਅਸੀਂ ਪੰਜਾਬ ਵਾਸੀ ਹਾਂ, ਪੰਜਾਬ ਅੱਜ ਕਿੰਨਵੇਂ ਨੰਬਰ ਤੇ ਹੈ ਬੇਦੀ ਸਾਹਿਬ, ਸੋਚਣਾ ਚਾਹੀਦਾ ਹੈ। ਪੰਜਾਬ ਰਾਜਨੀਤਿਕ ਅਖਾੜਾ ਨਹੀਂ ਬਣਨਾ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕ ਬੜੇ ਹਿੰਮਤੀ ਨੇ, ਬੜੇ ਮਿਹਨਤੀ ਨੇ। ਪੰਜਾਬ ਦਾ ਨੌਜਵਾਨ ਬਹੁਤ ਸੰਘਰਸ਼ੀਲ ਹੈ। ਪੰਜਾਬ ਨੂੰ ਬਚਾ ਕੇ ਰੱਖਣਾ ਚਾਹੀਦਾ।
ਤੁਸੀਂ ਇਮੇਜਿਨ ਕਰੋਗੇ ਜੀ, ਪੰਜਾਬ ਕਿਸੇ ਸਮੇਂ ਨੰਬਰ ਇੱਕ ਦਾ ਸੂਬਾ ਸੀਗਾ ਭਾਰਤ ਦਾ, ਅੱਜ ਥੱਲੋਂ ਨੰਬਰ ਦੋ ਤੇ ਹੈ, ਸੈਕੰਡ ਲਾਸਟ ਨੰਬਰ ਤੇ ਪੰਜਾਬ ਪਹੁੰਚਿਆ ਹੋਇਆ। ਕਿਤੇ ਨਾ ਕਿਤੇ ਨਲਾਇਕ ਜਿਹੜੀਆਂ ਸੂਬਾ ਸਰਕਾਰਾਂ ਰਹੀਆਂ ਨੇ ਜਾਂ ਨਲਾਇਕ ਕੇਂਦਰ ਸਰਕਾਰਾਂ ਰਹੀਆਂ ਨੇ, ਇਹਨਾਂ ਨੇ ਸ਼ਾਇਦ ਪੰਜਾਬ ਦਾ ਭਲੀ ਭਾਂਤੀ ਜੋ ਵਧੀਆ ਆਕਾਰ ਸੀ ਉਹ ਬਣਨ ਨਹੀਂ ਦਿੱਤਾ। ਰੰਗਲਾ ਪੰਜਾਬ ਨਹੀਂ ਰਿਹਾ, ਇਹ ਪਿੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ। ਪਰ ਹੁਣ ਫਿਰ ਗੱਲ ਉਹੀ ਆ ਜਾਂਦੀ ਹੈ ਕਿ ਲੋਕ ਸਭਾ ਚੋਣਾਂ ਦੀ ਤਿਆਰੀ, ਕਿਤੇ ਨਾ ਕਿਤੇ ਜੋ ਰਾਮ ਮੰਦਿਰ ਹੈ, ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਤੁਹਾਨੂੰ ਇਹ ਵੀ ਨਹੀਂ ਕਿਤੇ ਲੱਗਦਾ ਕਿ ਰਾਮ ਮੰਦਿਰ ਲੋਕਾਂ ਦੇ ਦਿਲਾਂ 'ਚ ਬਣਿਆ ਰਵੇ, ਲੋਕ ਉਹਨੂੰ ਛੇਤੀ ਭੁੱਲਣ ਨਾ, ਤਾਂ ਲੋਕ ਸਭਾ ਚੋਣਾਂ ਸ਼ਾਇਦ ਜਲਦੀ ਹੋਣਗੀਆਂ?
ਬਿਲਕੁਲ ਜੀ ਬਿਲਕੁਲ, ਰਾਮ ਮੰਦਿਰ ਬਣਾਇਆ ਗਿਆ ਹੈ। ਤੁਸੀਂ ਦੇਖ ਲਓ, ਇਹ ਡਿਸੀਜਨ ਬਹੁਤ ਪਹਿਲੇ ਆ ਗਿਆ ਸੀ।
ਪਰ ਇਹ ਬਣਾਇਆ ਹੁਣੇ ਕਿਉਂ ਗਿਆ?
ਹੂੰ
ਹਾਲਾਂਕਿ ਇਹ ਇਹਦੇ ਰਾਜਨੀਤਿਕ ਲੋਕ ਲਾਭ ਕਹਿ ਰਹੇ ਨੇ, ਲੈ ਰਹੀ ਹੈ ਬੀਜੇਪੀ, ਵਿਰੋਧੀ ਵੀ ਕਹਿ ਰਹੇ ਨੇ ਇਹ ਬਣਨ ਨੂੰ ਤਾਂ ਪਹਿਲੇ ਵੀ ਬਣ ਸਕਦਾ ਸੀ, ਕਿਉਂਕਿ ਇਹਦਾ ਡਿਸੀਜਨ ਤਾਂ ਬਹੁਤ ਪਹਿਲੇ ਆ ਚੁੱਕਾ ਸੀ, ਪਰ ਉੱਥੇ ਰੁਕਿਆ ਗਿਆ ਕਿ ਹਜੇ ਨਿਰਮਾਣ ਹੋ ਰਿਹਾ ਹੈ। ਤੇ ਜਦੋਂ ਉਹਦੀ ਕਹਿੰਦੇ ਨੇ ਕਿ ਬਿਲਕੁਲ ਪੂਜਾ ਹੋਈ, ਉਹ ਬਿਲਕੁਲ ਮੌਕੇ ਤੇ ਹੋਈ ਜਦੋਂ ਐਮਪੀ ਇਲੈਕਸ਼ਨ ਬਿਲਕੁਲ ਪੈਰ ਤੇ ਸੀ। ਇਹ ਅਸੀਂ ਨਹੀਂ ਕਹਿ ਰਹੇ, ਵਿਰੋਧੀ ਕਹਿ ਰਹੇ ਨੇ। ਹਾਲਾਂਕਿ ਚਲੋ ਰਾਮ ਮੰਦਿਰ ਸਾਰਿਆਂ ਲਈ ਆਦਰਨੀ ਹੈ, ਅਸੀਂ ਵੀ ਬਹੁਤ ਪੂਜਨੀ ਹੈ, ਰਾਮ ਮੰਦਿਰ ਨੂੰ ਮੱਥਾ ਟੇਕਦੇ ਹਾਂ, ਅਸੀਂ ਵੀ ਸੋਚਦੇ ਹਾਂ ਠੀਕ ਹੈ ਕਿਸੇ ਵੀ ਮੰਦਿਰ ਦਾ, ਕਿਸੇ ਗੁਰਦੁਆਰੇ ਦਾ ਨਿਰਮਾਣ ਹੁੰਦਾ, ਉਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਹਾਲਾਂਕਿ ਉਸ ਹੱਕ ਸੀ ਸਾਡਾ ਕਿ ਰਾਮ ਮੰਦਿਰ ਬਣਨਾ ਚਾਹੀਦਾ ਸੀ, ਉਹ ਬਣਿਆ ਹੈ। ਲੇਕਿਨ ਇਹਦੇ ਉੱਤੇ ਅਗਰ ਰਾਜਨੀਤੀ ਹੁੰਦੀ ਹੈ ਜਾਂ ਇਹਦੇ ਤੇ ਰਾਜਨੀਤਿਕ ਲਾਹਾ ਲਿਆ ਜਾਂਦਾ, ਉਹ ਕਿਤੇ ਨਾ ਕਿਤੇ ਇੱਕ ਸੋਚ ਵਿਚਾਰ ਵਾਲੀ ਗੱਲ ਹੈ, ਉਹ ਮੇਰੇ ਹਿਸਾਬ ਨਾਲ ਸਹੀ ਨਹੀਂ ਹੈ। ਕਿਸੇ ਵੀ ਧਾਰਮਿਕ ਸਥਲ ਤੋਂ ਰਾਜਨੀਤਿਕ ਦਾ ਹੱਲ ਨਹੀਂ ਲੈਣਾ ਚਾਹੀਦਾ।
ਠੀਕ ਹੈ, ਸੋ ਗੱਲ ਹੋਈ ਲੋਕ ਸਭਾ ਚੋਣਾਂ ਦੀ, ਗੱਲ ਹੋਈ ਹੈ ਕਿ ਸ਼ਾਇਦ ਪਹਿਲਾਂ ਹੋ ਸਕਦੀਆਂ ਨੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਜੋ ਹੁਣ ਇੱਕ ਰਾਮ ਜੋਤ ਜਲ ਰਹੀ ਹੈ ਉਹ ਨਾਲ ਚੱਲਦੀ ਰਵੇ ਤਾਂ ਕਿਤੇ ਨਾ ਕਿਤੇ ਇੱਕ ਲਾਹਾ ਸ਼ਾਇਦ ਕਈ ਵਾਰ ਸਰਕਾਰਾਂ ਲੈ ਲੈਂਦੀਆਂ ਹੁੰਦੀਆਂ ਨੇ। ਫਿਰ ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ, ਸੈਂਟਰਲ ਟ੍ਰੇਡ ਯੂਨੀਅਨਸ, ਇਹਦੇ ਸਰਨਾ ਸਾਹਿਬ ਗੱਲ ਕਰੀਏ ਤਾਂ ਹੁਣ ਇਹ ਅੰਦੋਲਨ ਜੋ ਕਿਸਾਨੀ ਅੰਦੋਲਨ ਚੱਲ ਰਿਹਾ, ਕੀ ਇਹ ਪਹਿਲਾਂ ਵਾਲੇ ਅੰਦੋਲਨ ਵਾਂਗੂ ਸਾਲ-ਸਾਲ ਚੱਲੂਗਾ ਜਾਂ ਜਿਵੇਂ ਹੁਣ ਚੋਣ ਜਾਬਤਾ ਲੱਗਣ ਵਾਲਾ ਇਹਨੂੰ ਕੁਝ ਦਿਨਾਂ 'ਚ, ਅੱਠ ਦਸ ਦਿਨਾਂ 'ਚ ਹੱਲ ਕਰਨਾ ਪਊਗਾ? ਇੱਥੇ ਕੀ ਕਹਿੰਦੇ ਹੋ?
ਬਿਲਕੁਲ ਜੀ, ਕੱਲ ਮੈਂ ਸ਼ੰਭੂ ਬਾਰਡਰ ਗਿਆ ਸੀਗਾ ਤੇ ਉੱਥੇ ਕੁਝ ਲੋਕ ਮੈਨੂੰ ਮਿਲੇ ਜਿਨ੍ਹਾਂ ਨਾਲ ਮੇਰੀ ਗੱਲ ਹੋਈ। ਹਾਲਾਂਕਿ ਕਿਸਾਨ ਆਗੂ ਸੀਗੇ, ਪਰ ਉਹਨਾਂ ਨੇ ਮਤਲਬ ਕੈਮਰੇ ਤੋਂ ਇਹ ਬੋਲਣ ਤੋਂ ਮਨਾ ਕਰਤਾ ਕਿ ਅਸੀਂ ਹੋ ਸਕਦਾ ਹੈ ਕਿ ਅੰਦੋਲਨ ਖਤਮ ਕਰ ਦਈਏ। ਮੈਂ ਪੁੱਛਿਆ ਕਿਉਂ? ਕਹਿੰਦੇ ਨੇ ਕਿ ਚੋਣ ਜਾਬਤਾ ਲੱਗਣ ਵਾਲਾ ਹੈ, ਸਰਕਾਰ ਦੇ ਹੱਥ 'ਚ ਕੁਝ ਨਹੀਂ ਰਹਿਣਾ, ਅਸੀਂ ਬੈਠੇ ਰਵਾਂਗੇ। ਹੁਣ ਜੋ ਨਵੀਂ ਸਰਕਾਰ ਬਣੂਗੀ ਉਹ ਦੇਖਦੇ ਆ ਸਾਡੀ ਮੰਗਾਂ ਨੂੰ ਪੂਰਾ ਕਰਦੀ ਹੈ ਕਿ ਨਹੀਂ। ਹਾਲਾਂਕਿ ਇਹ ਸਰਕਾਰਾਂ ਨੇ ਕੇਂਦਰ ਤੋਂ ਆਪਣੇ ਮੰਤਰੀ ਭੇਜੇ ਨੇ, ਚੰਡੀਗੜ੍ਹ ਇਹਨਾਂ ਦੀ ਬੈਠਕ ਹੋਈ ਹੈ, ਹੁਣ ਬੈਠਕ ਮੇਰੇ ਖਿਆਲ ਨਾਲ ਸੰਡੇ ਨੂੰ ਤੱਕ ਵਧਾ ਦਿੱਤੀ ਗਈ ਹੈ ਤੇ ਸੰਡੇ ਵਿੱਚ ਐਤਵਾਰ ਨੂੰ ਜੋ ਬੈਠਕ ਹੋਣੀ ਹੈ ਸ਼ਾਇਦ ਉੱਤੇ ਕੁਝ ਸ਼ਰਤਾਂ ਮੰਨ ਲਿੱਤੀਆਂ ਜਾਣ, ਜਿਹੜੀ ਬਾਕੀ ਬਚੂਗੀ ਉਹ ਅਗਲੀ ਜੋ ਨਵੀਂ ਸਰਕਾਰ ਆਊਗੀ, ਜੋ ਕਿਉਂਕਿ ਮਾਰਚ ਅਪ੍ਰੈਲ ਜਦੋਂ ਵੀ ਇਲੈਕਸ਼ਨ ਨੇ, ਨਵਾਂ ਜੋ ਇੱਕ ਪ੍ਰਧਾਨ ਮੰਤਰੀ ਬਣੂਗਾ ਉਹਦੇ ਤੋਂ ਕਿਹਾ ਜਾ ਰਿਹਾ ਮੰਗੀ ਜਾਣਗੇ, ਕਿਉਂਕਿ ਉਸ ਟਾਈਮ ਕਿਸਾਨ ਵਿਚਾਰੇ ਉੱਥੇ ਬੈਠੇ ਹੋਏ ਨੇ, ਨੌਜਵਾਨ ਬੈਠਾ ਹੋਇਆ ਹੈ, ਸਾਰੀ ਉੱਥੇ ਯਾਤਰਾ ਅਸਤ ਵਿਅਸਤ ਹੈ, ਕੋਈ ਉੱਧਰ ਨਹੀਂ ਜਾ ਸਕਦਾ, ਕੋਈ ਇੱਧਰ ਨਹੀਂ ਆ ਸਕਦਾ, ਨੇੜੇ ਤੇੜੇ ਦੇ ਲੋਕ ਪ੍ਰਭਾਵਿਤ ਹੋ ਰਹੇ ਨੇ ਕਿ ਸਾਡੇ ਹੋਟਲ ਨਹੀਂ ਚੱਲੇ। ਹਾਂ, ਲੇਕਿਨ ਕਿਸਾਨ ਅੰਦੋਲਨ 'ਚ ਇੱਕ ਚੀਜ਼ ਮੈਂ ਬਹੁਤ ਵਧੀਆ ਦੇਖੀ, ਜਿੰਨੇ ਵੀ ਬੰਦੇ ਉੱਥੇ ਪਹੁੰਚੇ ਹੋਏ ਨੇ ਕਿਸੇ ਨਾ ਕਿਸੇ ਪ੍ਰਕਾਰ ਦੀ ਸੇਵਾ ਕਰ ਰਹੇ ਨੇ, ਚਾਹੇ ਉਹ ਲੰਗਰ ਦੀ ਸੇਵਾ ਹੋਵੇ, ਚਾਹੇ ਉਹ ਪਾਣੀ ਦੀ ਸੇਵਾ ਹੋਵੇ, ਚਾਹੇ ਉਹ ਦਵਾਈਆਂ ਦੀ ਸੇਵਾ ਹੋਵੇ, ਇੱਕ ਮਾਹੌਲ
ਪੰਜਾਬ ਤੇ ਪੰਜਾਬੀਆਂ ਨੂੰ ਇਹ ਬਖਸ਼ੀਸ਼ ਹੀ ਹੈ, ਇਹ ਇਹ ਬਖਸ਼ੀ ਹੈ ਵੀ ਜਿੱਥੇ ਇਹਨਾਂ ਨੇ ਜਾਣਾ ਹੈ, ਪੰਜਾਬ, ਪੰਜਾਬੀ, ਪੰਜਾਬੀਅਤ, ਇਹ ਤਾਂ ਜਿੰਦਾਬਾਦ ਹਮੇਸ਼ਾ ਹੀ ਰਹਿੰਦੀ ਹੈ।
ਬਿਲਕੁਲ ਜੀ। ਅੱਛਾ, ਮੈਂ ਇੱਕ ਗੱਲ ਹੋਰ ਦੇਖੀ ਹੈ ਉਸ ਅੰਦੋਲਨ 'ਚ, ਨੌਜਵਾਨ ਬੜਾ ਗਿਆ ਹੋਇਆ ਹੈ, ਔਰ ਨੌਜਵਾਨ ਡਿਸਿਪਲਿਨ ਹੈ ਬਿਲਕੁਲ। ਇਸ ਟਾਈਮ ਉਹਨਾਂ ਨੂੰ ਡਿਸਿਪਲਿਨ ਕੀਤਾ ਹੋਇਆ, ਕਿਸੇ ਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਦਿੱਕਤ ਆਵੇ, ਕਿਉਂਕਿ ਸਾਨੂੰ ਦਿੱਕਤ ਆ ਰਹੀ ਸੀਗੀ, ਅਸੀਂ ਅਚਾਨਕ ਗਏ ਸੀ, ਸਾਨੂੰ ਪਹਿਲੇ ਉਹ ਪੁੱਛ ਰਹੇ ਸੀ ਤੁਸੀਂ ਕਿੱਥੋਂ ਆਏ ਹੋ, ਕੀ ਆਏ ਹੋ, ਕੀ ਨਹੀਂ ਆਏ।
ਹੂੰ ਹੂੰ ਹੂੰ
ਜਦੋਂ ਅਸੀਂ ਦੱਸ ਰਹੇ ਸੀ ਨਾ, ਫਿਰ ਉਹ ਬਿਲਕੁਲ ਸਾਨੂੰ ਅੱਗੇ ਤੱਕ ਜਾਣ ਦੇ ਰਹੇ ਸੀ।
ਹੂੰ ਇਦਾਂ ਸਰਾਣਾ ਸਾਹਿਬ, ਬੜਾ ਵਧੀਆ ਇੰਟੈਲੈਕਚੁਅਲ ਵਿਊ ਪੁਆਇੰਟ ਦੇਖਣ ਨੂੰ ਮਿਲਦਾ। ਮੈਂ ਇੱਕ ਵੀਡੀਓ ਵੀ ਦੇਖ ਰਿਹਾ ਸੀਗਾ, ਦੋ ਚਾਰ ਜਿਹੜੇ ਪੰਤਾਲੀ ਪੰਜਾਹ ਸਾਲ ਦੀ ਉਮਰ ਦੇ ਕਿਸਾਨ ਲੀਡਰ ਸੀਗੇ, ਬੜਾ ਵਧੀਆ ਬੋਲ ਰਹੇ ਸੀਗੇ। ਕਹਿੰਦੇ ਵੀ ਜਿਹੜੇ ਬਹੁਤ ਬਜ਼ੁਰਗ ਨੇ ਉਹ ਟਰਾਲੀਆਂ 'ਚ ਪਿੱਛੇ ਬੈਠਣ, ਜਾਂ ਜਿਹੜੇ ਬਿਲਕੁਲ ਨੌਜਵਾਨ ਨੇ ਅਠਾਰਾਂ ਉੱਨੀ ਵੀਹ ਸਾਲ ਵਾਲੇ, ਜਿਹੜੇ ਹਜੇ ਬੱਚੇ ਨੇ, ਹਜੇ ਵਿਆਹ ਨਹੀਂ ਹੋਇਆ, ਅਨਵਿਆਹੇ ਨੇ, ਅਨਮੈਰਿਡ ਨੇ, ਉਹ ਵੀ ਜ਼ਿਆਦਾ ਅੱਗੇ ਨਾ ਜਾਣ। ਸਾਡੇ ਵਰਗੇ ਅੱਗੇ ਫਿਰ ਵੀ ਹੋ ਜਾਣਗੇ, ਅਸੀਂ ਛਾਤੀਆਂ ਅੱਗੇ ਚੌੜੀਆਂ ਕਰ ਲਾਂਗੇ, ਅਸੀਂ ਫਿਰ ਕੁਝ ਸਹਿ ਲਾਂਗੇ, ਪਰ ਬਜ਼ੁਰਗ ਤੇ ਬੱਚੇ ਅੱਗੇ ਨਾ ਜਾਣ, ਡਿਸਪਲਿਨ ਮੇਨਟੇਨ ਰੱਖਣ ਤੇ ਧੀ ਭੈਣ ਦੀ ਇੱਜ਼ਤ ਤਾਂ ਪੰਜਾਬੀ ਹਮੇਸ਼ਾ ਰੱਖਦੇ ਆਏ ਹੀ ਨੇ।
ਬਿਲਕੁਲ ਜੀ। ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗਾ, ਲੋਕਤੰਤਰ ਦੇ ਅੰਦਰ ਤੁਸੀਂ ਅਗਰ ਕੋਈ ਸੰਘਰਸ਼, ਕੋਈ ਧਰਨਾ ਪ੍ਰਦਰਸ਼ਨ ਦੇਣਾ ਚਾਹੁੰਦੇ ਹੋ ਮਰਿਆਦਾ ਦੇ ਅੰਦਰ, ਤੇ ਜਿਹੜਾ ਅੱਜ ਉਹ ਪੁਲ ਰੋਕਿਆ ਗਿਆ ਹੈ, ਅੱਠ ਲੇਅਰਾਂ ਪੁਲ ਦੀ ਬਣਾਈਆਂ ਗਈਆਂ ਨੇ, ਕੰਕਰੀਟ ਪਾਈ ਗਈ ਹੈ, ਉਹ ਨਹੀਂ ਹੋਣਾ ਚਾਹੀਦਾ ਸੀ।
ਹੂੰ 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 ਹੂੰ
ਉਹ ਕਿਤੇ ਨਾ ਕਿਤੇ ਖੱਟਰ ਸਰਕਾਰ ਚਾਹੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕਰ ਰਹੀ ਹੈ, ਕਿਉਂਕਿ ਲੋਕਤੰਤਰ ਦੇ ਅੰਦਰ ਤੁਸੀਂ ਆਪਣੇ ਹੱਕ ਮੰਗਣ ਲਈ ਮਰਿਆਦਾ 'ਚ ਧਰਨਾ ਪ੍ਰਦਰਸ਼ਨ ਦੇ ਰਹੇ ਹੋ, ਤੇ ਕਿਸੇ ਵੀ ਸਰਕਾਰ ਦਾ ਅਧਿਕਾਰ ਨਹੀਂ ਹੈ ਕਿ ਬੈਰੀਕੇਟਿੰਗ ਲਗਾ ਕੇ
ਹੂੰ ਇਹ ਤਾਂ ਹੈ ਜਿੱਦਾਂ ਪੰਜਾਬ ਨੂੰ ਨਾ ਭਾਰਤ ਤੋਂ ਅੱਡ ਹੀ ਕਰਤਾ, ਇੱਕ ਬਾਰਡਰ ਹੀ ਬਣਾਤਾ, ਚੌੜਾ ਬਾਰਡਰ।
ਬਾਰਡਰ ਬਾਰਡਰ ਬਣਾਤਾ ਹੈ ਜੀ, ਬਾਰਡਰ।
ਹੂੰ
ਮੈਂ ਤਾਂ ਦੇਖ ਕੇ ਆਇਆ ਥੱਲਿਓਂ ਜੋ ਜਿੱਥੇ ਉਹ ਘੱਗਰ ਦਰਿਆ ਵਹਿ ਰਿਹਾ ਹੈ, ਤੁਸੀਂ ਉੱਥੋਂ ਵੀ ਨਹੀਂ ਜਾ ਸਕਦੇ ਹੋ।
ਹੂੰ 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 ਹੂੰ
ਉੱਥੇ ਉਹਨਾਂ ਨੇ ਵੱਡੇ ਵੱਡੇ ਟੋਏ ਪੱਟਦੇ ਨੇ ਕਿ ਆਮ ਬੰਦਾ ਵਿਚਾਰਾ ਪੈਦਲ ਨਿਕਲਣਾ ਚਾਹੇ ਤੇ ਪੈਦਲ ਵੀ ਨਹੀਂ ਨਿਕਲ ਸਕਦਾ।
ਹੂੰ ਹੂੰ ਬਿਲਕੁਲ ਸਰ।
ਪਰ ਇਹ ਲੋਕਤੰਤਰ ਦੇ ਅੰਦਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਸਹੀ ਨਹੀਂ ਹੈ।
ਹੂੰ
ਜੇ ਅਗਰ ਤੁਹਾਨੂੰ ਕੋਈ ਆਪਣੇ ਹੱਕ ਲਈ ਆਵਾਜ਼ ਚੁੱਕਣੀ ਪੈਂਦੀ ਹੈ ਤਾਂ ਤੁਸੀਂ ਮਰਿਆਦਾ ਅੰਦਰ ਚੁੱਕ ਸਕਦੇ ਹੋ, ਕੀ ਦਿੱਕਤ ਹੈ?
ਹੂੰ ਬਿਲਕੁਲ।
ਹੁਣ ਤੁਸੀਂ ਉੱਥੇ ਆਪਣੀ ਮਿਸਯੂਜ਼ ਕਰੋ ਸਰਕਾਰਾਂ ਦਾ, ਤੁਸੀਂ ਉੱਥੇ ਪੱਥਰ ਲਾ ਦਿਓ, ਤੁਸੀਂ ਉੱਥੇ ਬੈਰੀਕੇਟਿੰਗ ਲਾ ਦਿਓ, ਕਿਤੇ ਨਾ ਕਿਤੇ ਇਹ ਤਸਵੀਰ ਇੰਟਰਨੈਸ਼ਨਲ ਲੈਵਲ ਤੇ ਸਾਡੀ ਛਵੀ ਨੂੰ ਖਰਾਬ ਕਰਦੀ ਹੈ ਲੋਕਤੰਤਰ ਦੀ।
ਹੂੰ
ਜੇ ਮੈਂ ਗੱਲ
ਬਿਲਕੁਲ ਠੀਕ ਹੈ ਸਰ ਸਾਹਿਬ, ਇਨ ਦਾ ਐਂਡ ਆਪਾਂ ਹੁਣ ਸਮ ਅਪ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਹੁਣ ਕਿਸਾਨ ਵੀਰ ਜ਼ਿਆਦਾ ਵੱਡੀ ਤਾਦਾਦ ਪੰਜਾਬ ਦੇ ਕਿਸਾਨਾਂ ਦੀ ਹੈ, ਹੁਣ ਪੰਜਾਬ ਦੇ ਹਾਲਾਤ ਕਿਵੇਂ ਦੇ ਬਣਨਗੇ, ਪੰਜਾਬ ਦੀ ਕਿਸਾਨੀ ਕਿਰਸਾਨੀ ਉਹਨਾਂ ਦੇ ਹੱਕਾਂ ਮੰਗਾਂ ਹੁਣ ਕਿੱਧਰ ਨੂੰ ਜਾਣਗੀਆਂ, ਕੀ ਫੈਸਲਾ ਆਉਣ ਵਾਲੇ ਦਿਨਾਂ 'ਚ ਹੋਊਗਾ, ਇਹਨੂੰ ਸਮ ਅਪ ਕਰੋ ਹੁਣ।
ਬਿਲਕੁਲ ਜੀ, ਕਿਸਾਨ ਜੋ ਨੇ, ਮੈਨੂੰ ਜੋ ਮਹਿਸੂਸ ਹੋਇਆ ਹੈ ਕਿ ਹੁਣ ਨਵੀਂ ਸਰਕਾਰ ਬਣਨ ਦਾ ਇੰਤਜ਼ਾਰ ਕਰਨਗੇ। ਪੁਰਾਣੀ ਸਰਕਾਰ ਦੇ ਕੁਝ ਹੀ ਦਿਨ ਰਹਿ ਗਏ ਨੇ। ਜੇ ਅਗਰ ਉਹ ਹੱਕਾਂ ਮੰਨ ਲੈਂਦੇ ਨੇ, ਸੱਤ ਅੱਠ ਨੌ ਸ਼ਰਤਾਂ ਜੋ ਹੈਗੀ ਨੇ ਉਹ ਮੰਨ ਲੈਂਦੇ ਨੇ, ਕਿਸਾਨ ਇੱਥੇ ਹੀ ਰੁਕ ਜਾਣੇ ਨੇ, ਅੱਗੇ ਨਹੀਂ ਜਾਣੇ ਨੇ।
ਹੂੰ ਹੂੰ
ਅੱਗੇ ਉਦੋਂ ਜਾਣਗੇ ਜਦੋਂ ਨਵੀਂ ਸਰਕਾਰ ਬਣੂਗੀ। ਬਣਦਾ ਵੀ ਇਹੀ ਹੈ, ਅਸੀਂ ਪ੍ਰਧਾਨ ਮੰਤਰੀ ਜਾਂ ਉਹਨਾਂ ਦੇ ਮੰਤਰਾਲਿਆਂ ਨਾਲ ਗੱਲ ਤਾਂ ਕਰ ਸਕਾਂਗੇ ਨਾ ਜਦੋਂ ਕੋਈ ਬਣਿਆ ਹੋਊਗਾ।
ਹੂੰ ਹੂੰ
ਲੇਕਿਨ ਹਾਂ, ਇਸ ਇਲੈਕਸ਼ਨ ਵਿੱਚ ਹੁਣ ਕਿਸਾਨ ਸਾਰ ਪ੍ਰਚਾਰ ਕਰਨਗੇ, ਹੁਣ ਉਸ ਲੀਡਰਾਂ ਨੂੰ ਚੁਣਨ ਦੀ ਕੋਸ਼ਿਸ਼ ਕੀਤੀ ਜਾਊਗੀ ਜੋ ਕਿਸਾਨ ਹਿਤਕਰ ਹੋਣ। ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ, ਖਾਸ ਕਰ ਪੰਜਾਬ ਦੀ, ਪੰਜਾਬ ਦੀ ਵਿੱਤੀ ਸਥਿਤੀ ਨੂੰ ਦੇਖੋ, ਪੰਜਾਬ ਦੇ ਨੌਜਵਾਨਾਂ ਦੀ ਸੋਚੋ, ਪੰਜਾਬ ਦੇ ਰੋਜ਼ਗਾਰ ਦੀ ਸੋਚੋ, ਪੰਜਾਬ ਦੇ ਲਾਅ ਐਂਡ ਆਰਡਰ ਦੀ ਸੋਚੋ। ਤੁਸੀਂ ਅੰਦੋਲ- ਅੰਦੋਲਨ ਕਰ ਕਰਕੇ ਪੰਜਾਬ ਨੂੰ ਮਿੱਟੀ ਤੇ ਰੋਲਤਾ ਹੈ। ਪੰਜਾਬ ਉਹ ਸੂਬਾ ਸੀ ਕਿ ਪੂਰੇ ਦੇਸ਼ ਨੂੰ ਰੋਟੀ ਦਿੰਦਾ ਸੀ, ਅੱਜ ਕਿੱਥੇ ਖੜਾ ਹੈ? ਬੇਦੀ ਸਾਹਿਬ, ਉਹ ਸੋਚਣ ਵਾਲੀ ਗੱਲ ਹੈ, ਇਹ ਸੋਚਣ ਦੀ ਤੇ ਚਿੰਤਨ ਦਾ ਵਿਸ਼ਾ।
ਸੋ ਵਾਕਈ ਦਰਸ਼ਕੋ, ਹੁਣ ਕਿਤੇ ਨਾ ਕਿਤੇ ਜਿਹੜੀ ਐਨਰਜੀ ਹੁੰਦੀ ਹੈ, ਕਹਿੰਦੇ ਪੰਜਾਬੀਆਂ ਦੀ ਐਨਰਜੀ ਬੜੀ ਹਾਈ ਰਹਿੰਦੀ ਹੈ, ਪਰ ਇਸ ਐਨਰਜੀ ਨੂੰ ਹੁਣ ਚੰਗੇ ਪਾਸੇ ਚੈਨਲਾਈਜ਼ ਕਿਵੇਂ ਕਰਨਾ ਹੈ, ਉਹਨੂੰ ਸਹੀ ਡਾਇਰੈਕਸ਼ਨ 'ਚ ਕਿਵੇਂ ਲੈ ਕੇ ਜਾਣਾ ਹੈ, ਤਾਂ ਜੋ ਪੰਜਾਬ ਫਿਰ ਦੁਬਾਰਾ ਜਿਹੜਾ ਇੱਕ ਪਾਇਦਾਨ ਦੇ ਵਿੱਚ ਥੱਲੋਂ ਸੈਕਿੰਡ ਲਾਸਟ ਤੇ ਹੋਇਆ ਪਿਆ, ਇਹਨੂੰ ਟੌਪ ਮੋਸਟ ਤੇ ਕਿਵੇਂ ਲੈ ਕੇ ਜਾਣਾ ਹੈ, ਇਹ ਆਪਾਂ ਨੂੰ ਸੋਚਣਾ ਪਊਗਾ, ਸਮੇਂ ਦੀਆਂ ਸਰਕਾਰਾਂ ਨੂੰ ਸੋਚਣਾ ਪਊਗਾ, ਤਾਂ ਕਿ ਸਮੇਂ ਦੀ, ਐਨਰਜੀ ਦੀ, ਤੇਲ ਪਾਣੀ ਦੀ, ਰਿਸੋਰਸਿਸ ਦੀ ਕਦੇ ਵੀ ਜੋ ਹਾਨੀ ਹੈ ਉਹ ਨਾ ਹੋਵੇ। ਉਹ ਸਾਨੂੰ ਦਿਓ ਇਜਾਜ਼ਤ, ਧੰਨਵਾਦ।